ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਾਂ ਪਰਸੋਂ ਰੌਣੀ ਮੇਲੇ ਤੇ ਪਹੁੰਚੇ ਸੀਗੇ ਤੇ ਉੱਥੇ ਕਿਸਾਨ ਵੀਰੋ ਆਪਾਂ ਜੋ ਕੁਝ ਵੀ ਦੇਖਿਆ 826 ਬਾਰੇ ਜਾਂ ਹੋਰ ਕਣਕਾਂ ਬਾਰੇ ਆਪਾਂ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਨਾਲ ਪੂਰੇ ਐਂਡ ਤੱਕ ਜ਼ਰੂਰ ਬਣੇ ਰਹੋ। ਕਿਸਾਨ ਵੀਰੋ, ਤਕਰੀਬਨ PBW 826 variety ਜਿਹੜੀ ਤੱਕੜ ਵੈਰਾਈਟੀ ਆ ਪੂਰੀ, ਆਪਾਂ ਦੇਖਿਆ ਯੂਨੀਵਰਸਿਟੀ ਦੇ ਵਿੱਚ ਇਹ ਵੱਖ-ਵੱਖ ਉਹਨਾਂ ਦੇ ਬਿਜਾਈ ਦੇ ਢੰਗ ਨੇ, ਜਿੱਦਾਂ ਸਰਫੇਸ ਸੀਡਰ ਜਾਂ ਜਿੱਦਾਂ ਆਪਾਂ ਕਹੀਏ ਬੈੱਡਾਂ ਦੇ ਉੱਪਰ ਕਣਕ ਲੱਗਦੀ ਹੈ ਜਿਹੜੀ, ਆਹ ਬੈੱਡਾਂ ਦੇ ਉੱਪਰ ਲੱਗੀ ਹੋਈ ਹੈ ਕਣਕ PBW 826। ਅਤੇ ਬਾਕੀ ਜਿੱਦਾਂ ਜਿੱਦਾਂ ਇਹਦੇ 'ਤੇ ਕੋਈ ਉਹਨਾਂ ਨੇ ਗੁੱਲੀ ਡੰਡੇ ਦੀ ਸਪਰੇਅ ਕਰੀ ਵੀ ਆ ਜਾਂ ਵੱਧ ਘੱਟ ਯੂਰੀਆ ਪਾ ਕੇ ਜਿਹੜੇ ਟਰਾਇਲ ਲਾਏ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਅਤੇ ਪਰ ਕਿਸਾਨ ਵੀਰੋ, ਜਿਹੜੀਆਂ ਇਹਦੇ ਵਾਸਤੇ ਧਾਰਾਵਾਂ ਬਣੀਆਂ ਹੋਈਆਂ ਸੀਗੀਆਂ, ਅਤੇ ਆਹ ਦੇਖ ਲਓ ਤੁਸੀਂ, ਮਿੱਟੀ ਪਰਖ ਦੇ ਆਧਾਰ 'ਤੇ ਇਹਨਾਂ ਨੇ ਜੋ ਪਾਏ ਹੋਏ ਨੇਗੇ ਤੱਤ ਵਗੈਰਾ, ਉਹ ਨੇਗੇ ਸਾਰੇ ਇਹਨਾਂ ਨੇ ਸਾਂਝੇ ਕਰੇ ਹੋਏ ਨੇ। ਪਰ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਗੱਲ ਕਰਦਾ ਵੀ ਜਿਹੜੀਆਂ ਇਹਦੇ ਵਾਸਤੇ ਧਾਰਾਵਾਂ ਬਣੀਆਂ ਸੀਗੀਆਂ ਵੀ ਵੈਰਾਈਟੀ ਵਧੀਆ ਨਹੀਂ ਹੈਗੀ ਜਾਂ ਇਹਨੂੰ ਕੁੰਗੀ ਦਾ ਅਟੈਕ ਆਉਂਦਾ ਜਾਂ ਕੁਝ ਕੋਈ ਡੰਡੀ ਚੜ੍ਹਨ ਦਾ, ਵੀਰੇ ਪਤਾ ਚੱਕਰ ਕੀ ਹੈਗਾ, ਪਹਿਲੇ ਸਾਲ ਦੇ ਵਿੱਚ ਕਿਸੇ ਵੀ ਵੈਰਾਈਟੀ ਦਾ ਭੇਤ ਨਹੀਂ ਆਉਂਦਾ ਹੁੰਦਾ ਜਾਂ ਉਹਦਾ ਪਹਿਲੇ ਸਾਲ ਦੇ ਵਿੱਚ ਕਦੇ ਵੀ ਵਧੀਆ ਬੀਜ ਨਹੀਂ ਮਿਲਦਾ ਹੁੰਦਾ। ਹੁਣ ਤੁਸੀਂ ਇਹ ਦੇਖ ਲਓ ਕਿਸਾਨ ਵੀਰੋ, ਜਿਹੜੀ ਇਹ ਵੈਰਾਈਟੀ ਖੜ੍ਹੀ ਹੈ ਇਹ ਯੂਨੀਵਰਸਿਟੀ ਦੀ ਵੈਰਾਈਟੀ ਹੈ, ਯੂਨੀਵਰਸਿਟੀ ਦੇ ਕੇਂਦਰ ਦੇ ਵਿੱਚ ਲੱਗੀ ਹੋਈ ਆ ਰੌਣੀ ਵਿਖੇ, KVK ਰੌਣੀ 'ਚ। ਅਤੇ ਕਿਸਾਨ ਵੀਰੋ, ਇੰਨੀ ਕੁ ਵਧੀਆ ਜਿਹੜੀ ਇਹ ਫਸਲ ਖੜ੍ਹੀ ਆ ਉੱਥੇ, ਤੁਸੀਂ ਗੱਲ ਛੱਡੋ। ਪਰ ਉੱਥੇ ਕੀ ਹੁੰਦਾ ਕਿਸਾਨ ਵੀਰੋ, ਜਿਹੜੀ ਮੰਨ ਕੇ ਕੋਈ ਵੈਰਾਈਟੀ ਹੁੰਦੀ ਹੈਗੀ ਉਹ ਥੋੜ੍ਹੇ ਰਕਬੇ 'ਚ ਲੱਗੀ ਹੁੰਦੀ ਆ, ਜਿੱਦਾਂ ਆਪਾਂ ਕਹਿ ਦਈਏ ਕੋਈ 2-4 ਮਰਲੇ ਜਗ੍ਹਾ, ਅਤੇ ਉਹਦੇ ਨਾਲ ਕਿਸਾਨ ਵੀਰੋ ਨਹੀਂ ਪਤਾ ਲੱਗਦਾ। ਪਰ ਉੱਥੇ 2-4 ਕਿਸਾਨ ਵੀਰਾਂ ਨਾਲ ਆਪਾਂ ਜੋ ਰਾਬਤਾ ਵੀ ਸਾਂਝਾ ਕਰਿਆ ਗਿਆ ਜਿਨ੍ਹਾਂ ਨੇ ਲਗਾਈ ਸੀ, ਕਹਿੰਦੇ ਬਹੁਤ ਜ਼ਿਆਦਾ ਵਧੀਆ ਖੜ੍ਹੀ ਆ, ਖਾਸ ਕਰ ਉਹਨਾਂ ਦੀ ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਲੈ ਕੇ ਬੀਜ ਬੀਜਿਆ ਸੀ। ਤਾਂ ਕਿਸਾਨ ਵੀਰੋ, ਕਦੇ ਵੀ ਕਿਸੇ ਵੈਰਾਈਟੀ ਨੂੰ ਜਿੱਦਾਂ ਆਪਾਂ ਕਹਿ ਦਈਏ ਬਿਨਾਂ ਦੇਖੇ ਪਰਖੇ ਉਹਦੀ ਨਿੰਦਿਆ ਨਾ ਕਰੀਏ ਆਪਾਂ। ਜਿਹੜੇ ਕਿਸਾਨ ਵੀਰਾਂ ਨਾਲ ਚਲੋ ਮਾੜਾ ਮੋਟਾ ਕਿਤੇ ਧੋਖਾ ਹੋਇਆ, ਉਹ ਬਹੁਤ ਇੱਕ ਜੇ ਕਿਸਾਨ ਵੀਰੋ ਜਿੱਦਾਂ ਆਪਾਂ ਕਹਿ ਦਈਏ ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਕਿਸਾਨ ਵੀਰੋ, ਆ ਜਾਓ ਤੁਹਾਨੂੰ ਹੋਰ ਵੀ ਕਿਸਮਾਂ ਦਿਖਾਈਏ। ਅਤੇ ਕਿਸਾਨ ਵੀਰੋ, ਇਹ PBW 771 ਹੈ ਕਿਸਮ, ਅਤੇ ਆਹ ਆ ਗਈ ਕਿਸਾਨ ਵੀਰੋ 550 ਉੱਨਤ PB 550, ਇਹ ਵੀ ਬਹੁਤ ਵਧੀਆ ਵੈਰਾਈਟੀ ਹੈ, ਲੇਟ ਵੈਰਾਈਟੀ ਹੈ। ਅਤੇ ਕਿਸਾਨ ਵੀਰੋ, ਆਹ ਆ ਗਈ ਆਪਣੇ RS1, ਤੇ ਅੱਗੇ ਕਿਸਾਨ ਵੀਰੋ ਆ ਜਾਂਦੀ ਆ PBW zinc 1। ਇਹਦਾ ਕਿਸਾਨ ਵੀਰੋ ਬਹੁਤ ਜ਼ਿਆਦਾ ਵਧੀਆ ਹਾਈਟ, ਰੰਗ ਰੂਪ ਸੀਗਾ, ਕਣਕ ਬਹੁਤ ਟੌਪ ਦੀ ਖੜ੍ਹੀ ਸੀਗੀ ਕਿਸਾਨ ਵੀਰੋ, ਅਤੇ ਝਾੜ ਸਾਢੇ ਕੁ 22 ਕੁਆਂਟਲ ਦੱਸਦੇ ਨੇ ਇਹਦਾ। ਅਤੇ ਅੱਗੇ ਆ ਜਾਂਦੇ ਆ ਕਿਸਾਨ ਵੀਰੋ PBW ਆਪਣੇ ਜ਼ਿੰਕ 2, ਇਹਦਾ 23 ਕੁਆਂਟਲ ਦੇ ਤਕਰੀਬਨ ਝਾੜ ਦੱਸਦੇ ਨੇ ਕਿਸਾਨ ਵੀਰੋ। ਇਹਦੀ ਹਾਈਟ ਥੋੜ੍ਹੀ ਜਿਹੀ ਜ਼ਿੰਕ 1 ਨਾਲੋਂ ਘੱਟ ਹੈ। ਅਤੇ ਅੱਗੇ ਆ ਜਾਂਦੇ ਆ ਕਿਸਾਨ ਵੀਰੋ PBW 677, ਸਾਢੇ ਕੁ 22 ਕੁਆਂਟਲ ਇਹਦਾ ਝਾੜ ਹੈ ਕਿਸਾਨ ਵੀਰੋ। 157 ਕੁ ਦਿਨ ਇਹ ਪੱਕਣ ਨੂੰ ਲੈਂਦੀ ਆ। ਅਤੇ ਇਹਦੀ ਵੀ ਮੰਨ ਕੇ ਰੰਗ ਦੇ ਉੱਪਰ ਕਾਲਸ ਬਹੁਤ ਸੀਗੀ, ਬਹੁਤ ਵਧੀਆ ਖੜ੍ਹੀ ਸੀ ਇਹ ਵੀ। ਅਤੇ ਅੱਗੇ ਕਿਸਾਨ ਵੀਰੋ ਆ ਜਾਂਦੀ ਆ PBW 725, ਅਤੇ 23 ਕੁ ਕੁਆਂਟਲ ਦੇ ਤਕਰੀਬਨ ਇਹਦਾ ਝਾੜ ਹੈ ਕਿਸਾਨ ਵੀਰੋ। ਅੱਗੇ ਆ ਜਾਂਦੀ ਹੈ ਕਿਸਾਨ ਵੀਰੋ ਉੱਨਤ PBW 343, 23 ਕੁ ਕੁਆਂਟਲ ਦੇ ਤਕਰੀਬਨ ਇਹਦਾ ਝਾੜ ਹੈ। ਅਤੇ ਅੱਗੇ ਆ ਜਾਂਦੇ ਆ ਕਿਸਾਨ ਵੀਰੋ PBW 766, ਅਤੇ ਸਾਢੇ ਕੁ 23 ਕੁਆਂਟਲ ਝਾੜ ਹੈ ਕਿਸਾਨ ਵੀਰੋ ਇਹਦਾ। ਅਤੇ ਅੱਗੇ ਆ ਜਾਂਦਾ ਕਿਸਾਨ ਵੀਰੋ PBW 824, ਅਤੇ ਇਹ ਵੀ ਬਹੁਤ ਵਧੀਆ ਵਰਾਇਟੀ ਹੈ ਕਿਸਾਨ ਵੀਰੋ। ਅਤੇ ਅੱਗੇ ਆ ਜਾਂਦੇ ਕਿਸਾਨ ਵੀਰੋ PBW 869, ਇਹ ਵੀ ਬਹੁਤ ਟੌਪ ਦੀ ਵਰਾਇਟੀ ਹੈ। ਅਤੇ ਅੱਗੇ ਕਿਸਾਨ ਵੀਰੋ ਦੁਬਾਰਾ ਤੋਂ ਫਿਰ ਆਪਣੀ PBW 826 variety ਜਿਹੜੀ ਉਹ ਆ ਗਈ। ਪਰ ਕਿਸਾਨ ਵੀਰੋ, ਮੈਂ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਹਿਲੇ ਸਾਲ ਕਿਸੇ ਵੀ ਕਿਸਮ ਦਾ ਤੁਸੀਂ ਟਰਾਇਲ ਲਾਇਆ ਕਰੋ। ਟਰਾਇਲ ਲਾਉਣ ਤੋਂ ਬਾਅਦ ਤੁਹਾਨੂੰ ਜਦੋਂ ਪਤਾ ਲੱਗ ਜਾਵੇ ਵੀ ਹਾਂ ਇਹ ਕਿਸਮ ਪੂਰੀ ਵਧੀਆ, ਫਿਰ ਤੁਸੀਂ ਉਹਨੂੰ ਰਕਬੇ 'ਚ ਲਾਇਆ ਕਰੋ। ਅਤੇ ਪਹਿਲੇ ਸਾਲ ਕਿਸਾਨ ਵੀਰੋ ਕੋਸ਼ਿਸ਼ ਇਹ ਕਰਿਆ ਕਰੋ ਕਿ ਵਧੀਆ ਫਰਮਾਂ ਤੋਂ ਜਾਂ ਵਧੀਆ ਯੂਨੀਵਰਸਿਟੀ ਤੋਂ ਬੀਜ ਲੈ ਕੇ ਕਣਕ ਦਾ ਜਾਂ ਝੋਨੇ ਦਾ ਤੁਸੀਂ ਬੀਜੋ। ਜ਼ਿਆਦਾ ਕਿਸਾਨ ਵੀਰੋ ਕਦੇ ਵੀ ਰਕਬਾ ਨਾ ਵਧਾਓ ਪਹਿਲੇ ਸਾਲ। ਜਿਹੜੇ ਕਿਸਾਨ ਵੀਰਾਂ ਨੇ ਯੂਨੀਵਰਸਿਟੀ ਤੋਂ ਬੀਜ ਲਿਆ, ਉਹਨਾਂ ਦਾ ਬਹੁਤ ਜ਼ਿਆਦਾ ਵਧੀਆ, ਜਿੱਦਾਂ ਆਪਾਂ ਕਹਿ ਦਈਏ, ਕਣਕ ਖੜ੍ਹੀ ਹੈ। ਅਤੇ ਧਾਰਾਵਾਂ ਜੋ ਆਪਾਂ ਬਣਾ ਦਿੰਦੇ ਹਾਂ ਕਿਸਾਨ ਵੀਰੋ, ਗੱਲ ਪਤਾ ਕੀ ਹੁੰਦੀ ਹੈ? ਦੇਖੋ, ਹਰ ਇੱਕ ਕਿਸਾਨ ਦੀ ਫਸਲ ਸੇਮ ਨਹੀਂ ਹੁੰਦੀ। ਹੁਣ ਦੇਖੋ, ਕਿਸੇ ਦਾ ਬੀਜ ਮਾੜਾ ਮਿਲ ਗਿਆ, ਕਿਸੇ ਨੂੰ ਕੋਈ ਸਾਂਭ ਸੰਭਾਲ ਦੇ ਵਿੱਚ ਉਹ ਤੋਂ ਫਰਕ ਰਹਿ ਗਿਆ, ਤਾਂ ਕਿਤੇ ਜਾ ਕੇ ਕਿਸਾਨ ਵੀਰੋ ਆਪਾਂ ਜਿੱਦਾਂ ਕਹਿ ਦਈਏ ਇਹ ਗੱਲਾਂ ਬਣਦੀਆਂ ਨੇ ਜਾਂ ਇਹ ਕੰਮ ਹੁੰਦੇ ਨੇ, ਜਿੱਦਾਂ ਕਿਸੇ ਨੂੰ ਪੀਲੀ ਕੁੰਗੀ ਪੈ ਜਾਣਾ, ਕਿਸੇ ਨੂੰ ਕੁਛ ਹੋ ਜਾਣਾ, ਕਿਸੇ ਨੂੰ ਕੋਈ ਮਾੜੀ ਰਹਿ ਜਾਣੀ। ਪਰ ਕਿਸਾਨ ਵੀਰੋ, ਜਿਹੜੀ ਇਹ ਯੂਨੀਵਰਸਿਟੀ ਦੇ ਵਿੱਚ ਆਪਾਂ ਕਣਕ ਦੇਖਦੇ ਹਾਂ, ਥੋੜ੍ਹੇ ਰਕਬੇ ਦੇ ਵਿੱਚ ਲੱਗੀ ਹੋਈ ਆ ਭਾਵੇਂ, ਪਰ ਵਧੀਆ ਖੜ੍ਹੀ ਆ। ਅਤੇ ਝਾੜ ਕਿਸਾਨ ਵੀਰੋ ਇਹਦਾ ਹੁਣ ਕਿਸਾਨ ਵੀਰ ਹੀ ਦੱਸਣਗੇ, ਰੀਅਲਟੀ ਇਹ ਆ। ਅਤੇ ਕਿਸਾਨ ਵੀਰੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜਿਹੜੇ ਜਿਹੜੇ ਵੀਰਾਂ ਨੇ PBW 826 ਕਿਸਮ ਲਾਈ ਹੋਈ ਹੈ, ਕਿਵੇਂ ਖੜ੍ਹੀ ਹੈ ਅਤੇ ਕਿਹੋ ਜਿਹੀ ਤੁਹਾਨੂੰ ਉਹਦੇ ਝਾੜ ਦੀ ਉਮੀਦ ਹੈ, ਕਮੈਂਟ ਦੇ ਵਿੱਚ ਦੱਸਿਓ ਜ਼ਰੂਰ। ਉਮੀਦ ਹੈ ਕਿਸਾਨ ਵੀਰੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਅਤੇ ਹੌਸਲਾ ਵੀ ਮਿਲਿਆ ਹੋਣਾ ਵੀ ਜਿਹੜੀ ਤੁਸੀਂ ਕਿਸਮ ਲਾਈ ਆ ਉਹ ਮਾੜੀ ਨਹੀਂ ਹੈਗੀ। ਅਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਸਪੋਰਟ ਕਰੋ। ਧੰਨਵਾਦ।